ਗੱਲ ਜਿੰਨੀ ਵਾਰੀ ਕੀਤੀ, ਓਨੀ ਵਾਰੀ ਸਮਝਾਈ, ਤੇਰੇ ਹੱਥ ਨਹੀਂ ਆਉਣਾ, ਐਵੇਂ ਕਰੀਂ ਨਾ ਟਰਾਈ। ਗੱਲ ਜਿੰਨੀ ਵਾਰੀ ਕੀਤੀ, ਓਨੀ ਵਾਰੀ ਸਮਝਾਈ, ਤੇਰੇ ਹੱਥ ਨਹੀਂ ਆਉਣਾ, ਐਵੇਂ ਕਰੀਂ ਨਾ ਟਰਾਈ। ਇੱਜ਼ਤਾਂ ਦਾ ਸ਼ੌਕ ਸਾਡੀ ਇਹੋ ਏ ਕਮਾਈ, ਇਹ ਨੈਣਾਂ ਨੂਣਾਂ ਵਾਲੀ ਅਸੀਂ ਕੀਤੀ ਨਾ ਪੜ੍ਹਾਈ। ਕਰ ਕਰ ਕੋਸ਼ਿਸ਼ਾਂ ਤੂੰ ਵੇਖ ਲੈ ਨੀ ਭਾਵੇਂ, ਹਰ ਵੇਲੇ ਤੂੰ ਹੀ ਹੋਣਾ ਫੇਲ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਹੋ ਅਸਲੇ ਦੇ ਨਾਲ ਸਾਡੀ ਯਾਰੀ ਮੁੱਢ ਤੋਂ, ਕਹਿਣ ਮੈਨੂੰ ਟੌਪ ਦਾ ਸ਼ਿਕਾਰੀ ਮੁੱਢ ਤੋਂ। ਜਿੱਥੇ ਖੜ੍ਹ ਜਾਈਏ ਪਿੱਛੇ ਪੈਰ ਨਹੀਂ ਓ ਧਰੇ, ਹਿੱਕ ਠੋਕ ਕੀਤੀ ਸਰਦਾਰੀ ਮੁੱਢ ਤੋਂ। ਮੋੜਾਂ ਉੱਤੇ ਬਹਿ ਕੇ ਅੱਲ੍ਹੜਾਂ ਨੀ ਛੇੜੀਆਂ, ਬਿਨਾਂ ਵਜ੍ਹਾ ਲਾਈਆਂ ਨਹੀਂ ਓ ਕਦੇ ਗੇੜੀਆਂ। ਅੱਜ ਦੀ ਮੰਡੀਰ ਮੈਨੂੰ ਕਰਦੀ ਏ ਫੋਲੋ, ਚਾਰੇ ਪਾਸੇ ਐਵੇਂ ਨਹੀਂ ਓ ਗੱਲਾਂ ਮੇਰੀਆਂ। ਜਿੰਨਾ ਚਿਰ ਜੀਵਾਂਗੇ ਨੀ ਸਿਰ ਚੁੱਕ ਜੀਵਾਂਗੇ, ਹਾਲੇ ਤਾਂ ਏ ਪੂਰਾ ਜੱਟ ਕਾਇਮ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਤੇਰੇ ਰੋਲ ਮਾਡਲ ਜੋ ਮੈਨੂੰ ਭਾਉਂਦੇ ਨੀ, ਤੇਰੀ ਲਿਸਟ ਵਿੱਚ ਐ ਜੋ ਮੇਰੀ ਵਿੱਚ ਨੀ। ਤੂੰ ਕਰੇ ਲਾਈਕ ਕਟਰੀਨਾ ਕੈਫ ਨੂੰ, ਜੱਟ ਦੇ ਤਾਂ ਸ਼ੌਂਕ ਸੰਜੇ ਦੱਤ ਵਾਲੇ ਨੀ। ਕੋਈ ਫਾਇਦਾ ਨਹੀਂ ਓ ਕਰਨਾ ਟਰਾਈ ਨੀ, ਮੈਨੂੰ ਜੋ ਪਸੰਦ ਰੱਬ ਨੇ ਬਣਾਈ ਨੀ। ਤੇਰੀ ਇਹ ਬਿਊਟੀ ਮੇਰੇ ਲਈ ਏ ਬੇਕਾਰ, ਅਸੀਂ ਰੰਗ ਦੇ ਹਾਂ ਸਾਂਵਲੇ ਨਾ ਦਿਲ ਕਾਲੇ ਨੀ। ਮੈਨੂੰ ਲੈ ਕੇ ਬੁੱਤ ਐਵੇਂ ਖਾਬ ਨਾ ਸਜਾਈਂ, ਖੌਰੇ ਕਦ ਹੋ ਜਾਵੇ ਜੇਲ੍ਹ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਤੂੰ ਸਾਥ ਮੰਗਦੀ ਏ ਲਾਈਫ ਟਾਈਮ ਨੀ, ਖੌਰੇ ਕੀ ਏ ਹੋਣਾ ਅਗਲੇ ਹੀ ਪਲ ਨੀ। ਕਿਸ ਰਸਤੇ ਦੇ ਵਿੱਚ ਕਿਸ ਮੋੜ ਉੱਤੇ ਖੜ੍ਹ ਜਾਵੇ ਕੋਈ ਯਮਦੂਤ ਬਣ ਨੀ। Mahilpuria Amar ਗੱਲ ਸੱਚੀ ਦੱਸਣੀ, ਮੌਤ ਦੇ ਸੁਦਾਗਰਾਂ ਤੋਂ ਦੂਰੀ ਰੱਖੀਦੀ। ਸੁਪਨੇ ਵੀ ਸਜਾਈਏ ਉਹਦੇ ਨਾਲ, ਪਤਾ ਜਿਹਦੇ ਨਾਲ ਹੋ ਜਾਣੇ ਪੂਰੇ ਨੀ। ਸੱਚ ਦੱਸਾਂ ਮੇਰਾ ਹੁਣ ਕੋਈ ਪਤਾ ਨਹੀਂ, ਕਦ ਨਾਮ ਨਾਲ ਲੱਗ ਜਾਵੇ ਲੇਟ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ। ਪੁੱਤ ਸਰਦਾਰਾਂ ਦੇ ਆਂ, ਖਾੜਕੂ ਵਿਚਾਰਾਂ ਦੇ ਆਂ, ਤੇਰਾ ਮੇਰਾ ਹੋਣਾ ਨਹੀਂ ਓ ਮੇਲ ਗੋਰੀਏ।